Guru Ravidas tiger force Punjab ਦੇ ਪ੍ਰਧਾਨ ਜੱਸੀ ਤੱਲਣ ਨੇ ਸਮੁੱਚੇ ਰਵਿਦਾਸੀਆ ਸਮਾਜ, ਵਾਲਮੀਕ ਸਮਾਜ, ਸਿੱਖ ਸਮਾਜ ਅਤੇ ਕਿਸਾਨ ਜਥੇਬੰਦੀਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹੋਏ 17 ਅਕਤੂਬਰ ਨੂੰ ਰੈੱਡ ਕਰਾਸ ਜਲੰਧਰ ਵਿਖੇ ਪਹੁੰਚਣ ਦੀ ਅਪੀਲ ਕੀਤੀ ਹੈ, ਜਿੱਥੇ ਦੁਪਹਿਰ 2 ਵਜੇ ਤੋਂ ਸ਼ਾਮ 5 ਵਜੇ ਤੱਕ ਇੱਕ ਅਹਿਮ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਕਈ ਅਹਿਮ ਮੁੱਦੇ ਚੁੱਕੇ ਜਾਣਗੇ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਕਿਸਾਨ ਨੌਜਵਾਨ ਆਗੂ ਲੱਖਾ ਸਿਧਾਣਾ ਵੀ ਪਹੁੰਚ ਰਹੇ ਹਨ। ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੀ ਤੱਲਣ ਨੇ ਸਾਰਿਆਂ ਨੂੰ ਵੱਧ ਚੜ੍ਹ ਕੇ ਸਮੇਂ ਸਿਰ ਇਸ ਮੀਟਿੰਗ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ।
ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਜਲੰਧਰ ਦੀ ਧਰਤੀ ਦੇ ਉੱਪਰ 17 ਤਰੀਕ ਨੂੰ ਰੈੱਡ ਕਰਾਸ ਜਲੰਧਰ ਦੇ ਵਿੱਚ ਜਿਹੜਾ ਸਮਾਂ 2 ਵਜੇ ਤੋਂ ਲੈ ਕੇ 5 ਵਜੇ ਤੱਕ ਇੱਕ ਅਹਿਮ ਮੀਟਿੰਗ ਜੋ ਪੰਜਾਬ ਦੇ ਮੁੱਦਿਆਂ ਵਾਸਤੇ ਕੀਤੀ ਜਾ ਰਹੀ ਹੈ, ਜਿਸ ਵਿੱਚ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਸਾਰੇ ਹੀ ਸਮੁੱਚੇ ਸਮਾਜ ਨੂੰ, ਸਿੱਖ ਸਮਾਜ ਨੂੰ, ਕਿਸਾਨ ਜਥੇਬੰਦੀਆਂ ਨੂੰ, ਬਾਬਾ ਸਾਹਿਬ ਅੰਬੇਦਕਰ ਜਥੇਬੰਦੀਆਂ ਨੂੰ, ਸਮੁੱਚਾ ਵਾਲਮੀਕ ਭਾਈਚਾਰੇ ਨੂੰ, ਰਵਿਦਾਸੀਏ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਸਾਰਾ ਸਮਾਜ ਜਲੰਧਰ, ਸਾਰਾ ਸਮਾਜ, ਹੋਰ ਪੰਜਾਬ ਦੇ ਕਈ ਜਿਹੜੇ ਜਗ੍ਹਾ ਤੋਂ ਜਿਹੜੇ ਸਾਥੀ ਸਾਡੇ ਉਹ ਪਹੁੰਚਣ, ਕਿਉਂਕਿ ਅਸੀਂ ਜਿਹੜਾ ਇੱਕ ਮੀਟਿੰਗ ਰੱਖੀ ਹੈ ਤਾਂ ਵੀ ਕੋਈ ਪੰਜਾਬ ਦੇ ਕਈ ਮੁੱਦੇ ਆ ਜਿਹੜੇ ਵਿੱਚ ਆਪਾਂ ਜਿਹੜਾ ਚਾਹੁੰਦੇ ਹਾਂ ਵੀ ਸਾਰੇ ਰਲ ਮਿਲ ਕੇ ਆਪਾਂ ਇਕੱਠੇ ਹੋ ਕੇ ਚੁੱਕੀਏ, ਕਿਉਂਕਿ ਰੋਜ਼ ਨਿੱਤ ਧੱਕੇਸ਼ਾਹੀ ਸਾਰੇ ਪਾਸੇ ਹੋ ਰਹੀ ਹੈ, ਪਰ ਉਹਦਾ ਵਿਰੋਧ ਜਿਹੜਾ ਕਰਨਾ ਸਾਡੇ ਪੂਰੇ ਸਮੁੱਚੇ ਸਮਾਜ ਦਾ ਫਰਜ਼ ਬਣਦਾ ਹੈ। ਸੋ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਜੋ ਕਿਸਾਨ ਆਗੂ ਸਾਡੇ ਸੀਨੀਅਰ, ਜਿਨ੍ਹਾਂ ਨੇ ਪੰਜਾਬ ਦੇ ਮੁੱਦਿਆਂ ਵਾਸਤੇ, ਪਾਣੀ ਵਾਸਤੇ, ਹੋਰ ਮੁੱਦਿਆਂ ਵਾਸਤੇ, ਪੰਜਾਬ ਦੇ ਅਹਿਮ ਮੁੱਦਿਆਂ ਵਾਸਤੇ ਬੜੀ ਆਵਾਜ਼ ਬੁਲੰਦ ਕੀਤੀ ਹੈ, ਲੱਖਾ ਸਿਧਾਣਾ ਜੀ। ਲੱਖਾ ਸਿਧਾਣੇ ਨੂੰ ਅਸੀਂ ਜਿਹੜਾ ਵਿਸ਼ੇਸ਼ ਤੌਰ ਤੇ ਉਹ ਜਲੰਧਰ ਦੇ ਵਿੱਚ ਰੈੱਡ ਕਰਾਸ ਦੇ ਵਿੱਚ ਉਹ ਮੀਟਿੰਗ ਕਰਨ ਵਾਸਤੇ ਸਾਡੇ ਨਾਲ ਆ ਰਹੇ ਹਨ। ਸੋ ਅਸੀਂ ਰੈੱਡ ਕਰਾਸ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਵੱਧ ਤੋਂ ਵੱਧ ਸਾਥੀ ਨਾਲ ਲੈ ਕੇ ਵੱਡੀ ਮਾਤਰਾ ਦੇ ਉੱਪਰ ਪਹੁੰਚ ਕੇ ਉੱਥੇ ਜਿਹੜਾ ਆ ਇਕੱਠੇ ਹੋ ਕੇ ਜਿਹੜਾ ਭਰਵਾਂ ਹੁੰਗਾਰਾ ਭਰਨਾ, ਕਿਉਂਕਿ ਪਿੱਛੇ ਜਿਹੇ ਲੱਖਾ ਸਿਧਾਣਾ ਜੀ ਦੇ ਉੱਪਰ ਵੀ ਨਜਾਇਜ਼ ਜਿਹੜਾ ਪਰਚਾ ਜਿਹੜਾ ਕੀਤਾ ਸੀ, ਜਦੋਂ ਉਹਨਾਂ ਨੇ ਬੜੇ ਵੱਡੇ ਪੱਧਰ ਦੇ ਉੱਪਰ ਜਿਹੜੀ ਇੱਕ ਮੀਟਿੰਗ, ਉਹ ਦੂਸਰੀ ਸ਼ਕਤੀ ਪ੍ਰਦਰਸ਼ਨ ਕੀਤਾ ਸੀਗਾ, ਤੇ ਉਸ ਤੋਂ ਪਹਿਲਾਂ ਹੀ ਜਿਹੜਾ ਮੰਡੀ ਦੇ ਵਿੱਚ ਪ੍ਰੋਗਰਾਮ ਰੱਖਿਆ ਸੀ, ਉਸ ਤੋਂ ਪਹਿਲਾਂ ਹੀ ਸਰਕਾਰ ਨੇ ਉਹਨਾਂ ਨੂੰ ਬੇਗੁਨਾਹ ਜਿਹੜਾ ਦੇ ਦਿੱਤਾ। ਸੋ ਆਪਣਾ ਵੀ ਫਰਜ਼ ਬਣਦਾ ਵੀ ਉਹਨਾਂ ਦਾ ਸਾਥ ਦੇਣਾ। ਸੋ ਸਾਰੇ ਸਾਥੀਆਂ ਨੂੰ ਇੱਥੇ ਆਉਣ, ਹੋਰ ਕਈ ਮੁੱਦੇ ਜਿਹੜੇ ਆ ਉਹ ਆਪਾਂ ਮੀਟਿੰਗ ਦੇ ਵਿੱਚ ਜਿਹੜੇ ਆ ਉਹ ਸਾਰੇ ਸਾਥੀਆਂ ਨੂੰ ਦੱਸਾਂਗੇ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਰੈੱਡ ਕਰਾਸ ਦੇ ਵਿੱਚ ਜਲੰਧਰ ਦੇ ਵਿੱਚ 17 ਤਰੀਕ ਨੂੰ ਜਿਹੜਾ 2 ਵਜੇ ਤੋਂ ਲੈ ਕੇ 5 ਵਜੇ ਤੱਕ ਜਿਹੜੀ ਮੀਟਿੰਗ ਰੱਖੀ ਹੈ, ਜਿਸ ਵਿੱਚ ਲੱਖਾ ਸਿਧਾਣਾ ਜੀ ਵਿਸ਼ੇਸ਼ ਤੌਰ ਤੇ ਆ ਕੇ ਰਹੇ, ਹੋਰ ਵੀ ਕਿਸਾਨ ਆਗੂ, ਸਾਡੇ ਸਾਥੀ, ਸਿੱਖ ਸਮਾਜ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ, ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਉਹ ਸਾਡੇ ਸਮੁੱਚੇ ਰਵਿਦਾਸੀਆ ਭਾਈਚਾਰੇ ਨੂੰ, ਵਾਲਮੀਕ ਭਾਈਚਾਰੇ ਨੂੰ, ਕਬੀਰ ਭਾਈਚਾਰੇ ਨੂੰ ਤੇ ਸਾਰੇ ਉੱਥੇ ਪਹੁੰਚਣ ਤਾਂ ਜੋ ਰਲ ਮਿਲ ਕੇ ਇੱਕ ਵੱਡਾ ਇੱਕ ਸੰਗਠਨ ਆਪਾਂ ਬਣਾ ਸਕੀਏ। ਕਿਉਂਕਿ ਉਸ ਵਿੱਚ ਆਪਾਂ ਸੰਗਠਨ ਬਣਾਉਣ ਦੇ ਨਾਲ ਇਹ ਹੁੰਦਾ ਵੀ ਜਿੱਥੇ ਕਿਤੇ ਸਾਨੂੰ ਪੰਜਾਬ 'ਚ ਲੋੜ ਪੈ ਗਈ ਬੰਦ ਦੀ ਜਾਂ ਕਿਤੇ ਹੋਰ ਮੁੱਦਿਆਂ ਦੀ, ਤੇ ਇਹ ਉਦੋਂ ਹੀ ਹੋਣਗਾ ਜਦੋਂ ਕੋਈ ਵੱਡਾ ਸੰਗਠਨ ਬਣਾ ਸਕੀਏ। ਉਸ ਦਿਨ ਵੱਡਾ ਇੱਕ ਸੰਗਠਨ ਬਣਾਵਾਂਗੇ ਰਲ ਕੇ ਸਾਰੇ ਜਣੇ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਉੱਥੇ ਪਹੁੰਚਣ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।